Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਰੀ ਦੇ ਵਿੱਚ ਉੱਘੇ ਕਮੇਡੀਅਨ ਕਪਿਲ ਸ਼ਰਮਾ ਦੇ ਕੈਪਸ ਕੈਫੇ ਨੂੰ ਦੂਜੀ ਵਾਰ ਬਣਾਇਆ ਗਿਆ ਨਿਸ਼ਾਨਾ। ਵਿੰਡੋ ਤੇ ਚਲਾਈਆਂ ਗਈਆਂ ਨੇ ਗੋਲੀਆਂ, ਪੁਲਿਸ ਕਰ ਰਹੀ ਹੈ ਇਨਵੈਸਟੀਗੇਸ਼ਨ। ਓਨਟਾਰੀਓ ਅਲਬਰਟਾ ਤੋਂ ਗੈਸ ਪਾਈਪਲਾਈਨ ਅਤੇ ਰੇਲ ਲਾਈਨ ਚਾਹੁੰਦਾ ਹੈ, ਪੀਅਰੇ ਪੋਲੀਐਵ ਦਾ ਬਿਆਨ, ਸਿਰਫ BC ਦੇ ਪ੍ਰੀਮੀਅਰ ਨਹੀਂ ਰੋਕ ਸਕਦੇ ਪਾਈਪਲਾਈਨਸ। CBSA ਦੇ ਵੱਲੋਂ ਕੈਨੇਡਾ ਅਮਰੀਕਾ ਬਾਰਡਰ ਦੇ ਉੱਪਰ ਇੱਕ ਕਮਰਸ਼ੀਅਲ ਟਰੱਕ ਚੋਂ ਵੱਡੀ ਮਾਤਰਾ 'ਚ ਕੋਕੇਨ ਦੀ ਖੇਪ ਕੀਤੀ ਗਈ ਬਰਾਮਦ। 29 ਸਾਲ ਦੇ ਓਂਕਾਰ ਕਲਸੀ ਦੇ ਉੱਪਰ ਲਗਾਏ ਗਏ ਨੇ ਚਾਰਜ। ਕਲਸੀ ਹੁਣ RCMP ਦੀ ਹਿਰਾਸਤ 'ਚ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਸਰੀ 'ਚ ਬਾਲੀਵੁੱਡ ਸਟਾਰ ਉੱਘੇ ਕਮੇਡੀਅਨ ਕਪਿਲ ਸ਼ਰਮਾ ਦੇ ਕੈਪਸ ਕੈਫੇ ਨੂੰ ਦੂਜੀ ਵਾਰ ਨਿਸ਼ਾਨਾ ਬਣਾਇਆ ਗਿਆ। ਕੈਫੇ ਦੀ ਵਿੰਡੋ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿੱਥੇ ਕਿ 6-7 ਹੋਲ ਨਜ਼ਰ ਆ ਰਹੇ ਨੇ। 120 ਸਟਰੀਟ ਅਤੇ 85 ਐਵਨਿਊ ਉੱਤੇ ਸਥਿਤ ਕੈਫੇ ਤੇ ਸਰੀ ਪੁਲਿਸ ਸਰਵਿਸ ਨੂੰ ਕਰੀਬ ਸਵੇਰੇ 4:40 ਤੇ ਬੁਲਾਇਆ ਗਿਆ। ਪੁਲਿਸ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਸ਼ੂਟਿੰਗ ਦਾ ਸਬੰਧ 10 ਜੁਲਾਈ ਦੌਰਾਨ ਵਾਪਰੀ ਸ਼ੂਟਿੰਗ ਦੀ ਘਟਨਾ ਦੇ ਨਾਲ ਹੈ। ਪੁਲਿਸ ਵੱਲੋਂ ਫਿਲਹਾਲ 10 ਜੁਲਾਈ ਨੂੰ ਵਾਪਰੀ ਸ਼ੂਟਿੰਗ ਦੀ ਘਟਨਾ ਸੰਬੰਧੀ ਕੋਈ ਗ੍ਰਿਫਤਾਰੀ ਦੀ ਪੁਸ਼ਟੀ ਨਹੀਂ ਕੀਤੀ ਗਈ। ਪੁਲਿਸ ਆਈ ਵਿਟਨੈਸ ਅਤੇ CCTV ਕੈਮਰੇ ਦੀ ਫੁਟੇਜ ਦੇ ਆਧਾਰ ਤੇ ਜਾਂਚ ਕਰ ਰਹੀ ਹੈ। ਇੱਥੇ ਇੱਕ ਕੱਚ ਦੀ ਬੋਤਲ ਵੀ ਸੀ, ਜਿਸ ਵਿੱਚ ਕੱਪੜਾ ਪਾਇਆ ਹੋਇਆ ਸੀ। ਪੁਲਿਸ ਮੁਤਾਬਕ ਉਸ ਨੂੰ ਵੀ ਜਾਂਚ ਕਰਨੀ ਪਵੇਗੀ ਕਿ ਇਹ ਸੱਚਮੁੱਚ ਮੋਲੋਟੋਵ ਕਾਕਟੇਲ ਹੈ ਜਾਂ ਨਹੀਂ। ਨਜ਼ਦੀਕ ਰਹਿੰਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਗੋਲੀਆਂ ਚੱਲਣ ਦੀ ਆਵਾਜ਼ ਸੁਣੀ, 5 ਤੋਂ 6 ਫਾਇਰ ਕੀਤੇ ਗਏ ਤੇ ਜਦੋਂ ਉਹਨਾਂ ਦੇਖਿਆ ਤਾਂ ਕੈਪਸ ਕੈਫੇ ਦੇ ਨਜ਼ਦੀਕ ਐਮਰਜੈਂਸੀ ਵਹੀਕਲਸ ਅਤੇ ਪੁਲਿਸ ਦੀਆਂ ਕਾਰਾਂ ਨੇ ਘੇਰਾ ਪਾਇਆ ਹੋਇਆ ਸੀ। ਪੁਲਿਸ ਨੇ ਜਾਣਕਾਰੀ ਦਿੱਤੀ ਕਿ ਜਦੋਂ ਗੋਲੀ ਚੱਲੀ, ਉਸ ਸਮੇਂ ਸਟਾਫ ਅੰਦਰ ਮੌਜੂਦ ਸੀ, ਪਰ ਕੋਈ ਜ਼ਖਮੀ ਨਹੀਂ ਹੋਇਆ। ਜੁਲਾਈ ਵਿੱਚ ਵਾਪਰੀ ਸ਼ੂਟਿੰਗ ਦੀ ਘਟਨਾ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀ ਸੀ, ਜਿਸ ਵਿੱਚ ਇੱਕ ਵਹੀਕਲ ਚੋਂ ਫਾਇਰਿੰਗ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਲਈ ਕਿਹਾ ਗਿਆ ਤੇ ਸੋਸ਼ਲ ਮੀਡੀਆ ਤੇ ਆ ਰਹੀ ਕਿਸੇ ਵੀ ਕਿਸਮ ਦੇ ਕੰਟੈਂਟ ਤੇ ਭਰੋਸਾ ਕਰਨ ਤੋਂ ਪਹਿਲਾਂ ਜਾਂਚ ਕਰਨ ਦੀ ਗੱਲ ਆਖੀ ਗਈ ਹੈ। ਜੇਕਰ ਕਿਸੇ ਕੋਲ ਕੋਈ ਵੀਡੀਓ ਜਾਣਕਾਰੀ ਹੈ ਤਾਂ ਉਹ ਸਰੀ ਪੁਲਿਸ ਦੇ ਨਾਨ ਐਮਰਜੈਂਸੀ ਨੰਬਰ 604 599 0502 ਤੇ ਕਾਲ ਕਰ ਸਕਦਾ ਹੈ ਅਤੇ ਨਾਲੋਂ ਨਾਲ ਕੋਟ ਨੰਬਰ 2566351 SP ਜ਼ਰੂਰ ਮੈਂਸ਼ਨ ਕਰੋ। ਇਸ ਤੋਂ ਇਲਾਵਾ ਕ੍ਰਾਈਮ ਸਟਾਪਰਸ ਨੂੰ ਵੀ 1800 222 8477 ਤੇ ਕਾਲ ਕੀਤੀ ਜਾ ਸਕਦੀ ਹੈ। 10 ਜੁਲਾਈ ਤੋਂ ਵਾਪਰੀ ਘਟਨਾ ਤੋਂ ਬਾਅਦ ਇਸ ਦੀ ਚਰਚਾ ਕਾਫੀ ਹੋਈ ਸੀ। ਇਸ ਦੇ ਬਾਅਦ ਲਾਅ ਐਨਫੋਰਸਮੈਂਟ ਅਧਿਕਾਰੀ, ਪੁਲਿਸ ਆਫੀਸਰਸ, ਬਾਇਲਾਅ ਅਤੇ ਸਰੀ ਦੀ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਕੈਪਸ ਕੈਫੇ ਦਾ ਦੌਰਾ ਕੀਤਾ ਗਿਆ ਸੀ, ਜਿੱਥੇ ਉਹਨਾਂ ਆਪਣਾ ਪੂਰਾ ਸਮਰਥਨ ਦਿਖਾਇਆ ਸੀ। ਪਰ ਹੁਣ ਜਦੋਂ ਦੁਬਾਰਾ ਗੋਲੀਆਂ ਚੱਲਣੀਆਂ ਨੇ ਤਾਂ ਇਹਦੇ ਬਾਅਦ ਸਹਿਮ ਦਾ ਮਾਹੌਲ ਬਣਿਆ ਹੋਇਆ। ਇਹ ਕੋਈ ਪਹਿਲਾ ਇਨਸੀਡੈਂਟ ਨਹੀਂ ਹੈ। ਸਾਊਥ ਏਸ਼ੀਅਨ ਭਾਈਚਾਰੇ ਦੇ ਨਾਲ ਸੰਬੰਧਿਤ ਬਿਜ਼ਨੈਸਸ ਨੂੰ ਐਕਸਟੋਰਸ਼ਨ ਦੇ ਮਸਲਿਆਂ ਦਾ ਪਹਿਲਾਂ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਬਹੁਤ ਸਾਰੇ ਬਿਜ਼ਨੈਸਸ ਨੂੰ ਗੋਲੀਆਂ ਚਲਾ ਕੇ ਟਾਰਗੇਟ ਕੀਤਾ ਗਿਆ। ਪਰ ਫਿਲਹਾਲ ਇਹ ਕਾਰਾ ਕਦੋਂ ਰੁਕੇਗਾ, ਇਸ ਦੀ ਉਡੀਕ ਸਾਰੀ ਕਮਿਊਨਿਟੀ ਵੱਲੋਂ ਕੀਤੀ ਜਾ ਰਹੀ ਹੈ, ਪਰ ਪੁਲਿਸ ਇਨਵੈਸਟੀਗੇਸ਼ਨ ਦੀ ਗੱਲ ਕਰ ਰਹੀ ਹੈ। ਕੁਝ ਭਾਰਤੀ ਮੀਡੀਆ ਅਦਾਰਿਆਂ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਇਸ ਦੀ ਜ਼ਿੰਮੇਵਾਰੀ ਚੁੱਕਣ ਦੀ ਗੱਲ ਵੀ ਆਖੀ ਗਈ ਹੈ ਤੇ ਸਰੀ ਦੀ ਮੇਅਰ ਬ੍ਰਿੰਡਾ ਲੌਕ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਪਹਿਲਾਂ ਹੀ ਫੈਡਰਲ ਸਰਕਾਰ ਤੋਂ ਮੰਗ ਕਰ ਚੁੱਕੀ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਐਕਟੀਵਿਟੀਜ਼ ਵਾਲੇ ਗਰੁੱਪ 'ਚ ਪਾਉਣਾ ਚਾਹੀਦਾ ਤਾਂ ਜੋ ਲਾਅ ਐਨਫੋਰਸਮੈਂਟ ਏਜੰਸੀਜ਼ ਬਿਹਤਰ ਢੰਗ ਦੇ ਨਾਲ ਵੱਧ ਰਿਸੋਰਸਸ ਨਾਲ ਇਸ ਦੀ ਜਾਂਚ ਕਰ ਸਕਣ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ 31 ਮਾਰਚ ਨੂੰ ਖਤਮ ਹੋਏ ਫਿਸਕਲ ਈਅਰ ਸੰਬੰਧੀ ਆਡਿਟ ਕੀਤੇ ਗਏ ਰਿਪੋਰਟ ਸੰਬੰਧੀ ਬਿਆਨ 'ਚ ਕਿਹਾ ਗਿਆ ਹੈ ਕਿ ਫੋਰਕਾਸਟ ਕੀਤਾ ਗਿਆ ਬਜਟ ਡੈਫਿਸਿਟ ਪਹਿਲਾਂ ਦੇ ਅਨੁਮਾਨ ਤੋਂ ਲਗਭਗ 2 ਬਿਲੀਅਨ ਡਾਲਰ ਘੱਟ ਹੈ। 2024-25 'ਚ ਅਨੁਮਾਨ ਲਗਾਇਆ ਗਿਆ ਸੀ ਕਿ ਪ੍ਰੋਵਿੰਸ ਦਾ ਬਜਟ ਘਾਟਾ 9 ਬਿਲੀਅਨ ਡਾਲਰ ਤੋਂ ਉੱਪਰ ਹੋਏਗਾ, ਫਿਰ 7.9 ਬਿਲੀਅਨ ਡਾਲਰ ਦੇ ਨਜ਼ਦੀਕ ਰਹਿਣ ਦੀ ਗੱਲ ਕੀਤੀ ਗਈ। ਦਸੰਬਰ ਦੇ ਵਿੱਚ ਅਪਡੇਟ ਦਿੱਤੀ ਗਈ ਕਿ ਬਜਟ ਘਾਟਾ 9.4 ਬਿਲੀਅਨ ਡਾਲਰ ਰਹੇਗਾ। ਵੀਰਵਾਰ ਨੂੰ ਜਾਰੀ ਕੀਤੇ ਗਏ ਅਸਲ ਖਰਚਿਆਂ ਦੇ ਆਡਿਟ ਅਨੁਸਾਰ ਪ੍ਰੋਵਿੰਸ ਦਾ ਫਿਸਕਲ ਈਅਰ ਡੈਫਿਸਿਟ 7.3 ਬਿਲੀਅਨ ਡਾਲਰ ਤੇ ਮੁਕੰਮਲ ਹੋਏਗਾ, ਜਿਸ ਵਿੱਚ ਕੁੱਲ ਖਰਚ 91.4 ਬਿਲੀਅਨ ਡਾਲਰ ਹੈ ਅਤੇ ਬਜਟ ਡੈਫਿਸਿਟ ਪਿਛਲੇ ਸਾਲ ਦੇ ਮੁਕਾਬਲੇ 2.5 ਬਿਲੀਅਨ ਡਾਲਰ ਜ਼ਿਆਦਾ ਹੈ, ਜਿਸ ਨਾਲ ਬ੍ਰਿਟਿਸ਼ ਕੋਲੰਬੀਆ ਸਿਰ ਕੁੱਲ ਕਰਜ਼ਾ 133.9 ਬਿਲੀਅਨ ਡਾਲਰ ਹੋ ਗਿਆ। ਬਜਟ ਡੈਫਿਸਿਟ ਘਟਣ ਦਾ ਕਾਰਨ ਇਹ ਹੈ ਕਿ ਗਵਰਨਮੈਂਟ ਦਾ ਰੈਵਨਿਊ ਉਮੀਦ ਨਾਲੋਂ 2.5 ਬਿਲੀਅਨ ਡਾਲਰ ਜ਼ਿਆਦਾ ਹੈ, ਕਿਉਂਕਿ ਨੈਚੁਰਲ ਰਿਸੋਰਸਸ, ICBC ਅਤੇ ਹੋਰ ਪਾਸਿਆਂ ਤੋਂ ਰੈਵਨਿਊ ਦੇ ਵਿੱਚ ਜਿੰਨੀ ਉਮੀਦ ਸੀ ਉਨੀ ਗਿਰਾਵਟ ਨਹੀਂ ਆਈ, ਪਰ ਗਵਰਨਮੈਂਟ ਦੇ ਖਰਚਿਆਂ ਦੇ ਵਿੱਚ ਵੀ ਵਾਧਾ ਹੋਇਆ, ਜੋ ਕਿ ਰਫਲੀ 1.9 ਬਿਲੀਅਨ ਡਾਲਰ ਜ਼ਿਆਦਾ ਨੇ। ਸੂਬੇ ਦੀ ਜੀਡੀਪੀ 1.2% ਦੀ ਗਤੀ ਦੇ ਨਾਲ ਅੱਗੇ ਵਧੀ ਹੈ, ਜਦਕਿ ਕੈਨੇਡਾ ਦੀ ਔਸਤ ਗਰੋਥ 1.6% ਰਹੀ ਹੈ ਤੇ ਪ੍ਰੋਵਿੰਸ 'ਚ ਬੇਰੁਜ਼ਗਾਰੀ ਦਰ 5.6% ਹੈ। ਫਾਈਨਾਂਸ ਮਿਨਿਸਟਰ ਨੇ ਦੱਸਿਆ ਕਿ ਸਰਕਾਰ ਵੱਲੋਂ ਹਸਪੀਟਲਸ, ਸਕੂਲਸ, ਸੜਕਾਂ ਉੱਤੇ 10.4 ਬਿਲੀਅਨ ਡਾਲਰ ਖਰਚ ਕੀਤੇ ਗਏ ਨੇ, ਜਿਨ੍ਹਾਂ ਦੱਸਿਆ ਕਿ ਪ੍ਰੋਵਿੰਸ ਵਿੱਚ ਕਰਜ਼ਾ ਤੇ ਜੀਡੀਪੀ ਰੇਸ਼ੋ ਅਨੁਮਾਨ ਹਾਲੇ ਵੀ ਬਾਕੀ ਸੂਬਿਆਂ ਦੇ ਮੁਕਾਬਲੇ ਬਿਹਤਰ ਸਥਿਤੀ 'ਚ ਹੈ, ਜੋ ਕਿ ਵੱਡੀਆਂ ਪ੍ਰੋਵਿੰਸਾਂ ਤੋਂ 23.2% ਘੱਟ ਹੈ। ਓਂਟਾਰੀਓ 'ਚ ਜੀਡੀਪੀ ਰੇਸ਼ੋ ਕਰਜ਼ਾ 41.6, ਕਿਊਬਿਕ 'ਚ 41.9% ਹੈ ਤੇ ਅਲਬਰਟਾ 'ਚ 22.1% ਹੈ। ਉਹਨਾਂ ਕਿਹਾ ਕਿ ਬੇਸ਼ੱਕ ਇਸ ਸਮੇਂ ਵਿੱਤੀ ਸਥਿਤੀ ਚੁਣੌਤੀਪੂਰਨ ਹੈ, ਪਰ ਸਰਕਾਰ ਬ੍ਰਿਟਿਸ਼ ਕੋਲੰਬੀਅਨਜ਼ ਲਈ ਜ਼ਰੂਰੀ ਖੇਤਰਾਂ 'ਚ ਲਗਾਤਾਰ ਇਨਵੈਸਟ ਕਰ ਰਹੀ ਹੈ ਤੇ ਭਵਿੱਖ ਦੇ ਵਿੱਚ ਵੀ ਇਸ ਢੰਗ ਦੇ ਕਦਮ ਚੁੱਕੇ ਜਾਣਗੇ। ਕਾਬਲੇ ਗੌਰ ਹੈ ਕਿ ਸਲੋ ਇਕਨੋਮੀ ਅਤੇ ਅਮਰੀਕਾ ਦੇ ਨਾਲ ਚੱਲ ਰਹੀ ਟ੍ਰੇਡ ਵਾਰ ਦੇ ਚਲਦਿਆਂ ਭਵਿੱਖ ਦੇ ਵਿੱਚ ਵੀ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰਾਂ ਦਾ ਰੈਵਨਿਊ ਘਟਣ ਦੀ ਉਮੀਦ ਹੈ ਅਤੇ ਇੰਡਸਟਰੀ ਤੇ ਵਰਕਰਸ ਨੂੰ ਸਪੋਰਟ ਕਰਨ ਦੇ ਲਈ ਖਰਚਿਆਂ ਦੇ ਵਿੱਚ ਵਾਧਾ ਹੋਏਗਾ, ਜਿਸ ਕਾਰਨ ਆਉਣ ਵਾਲੇ ਫਿਸਕਲ ਈਅਰ ਦੇ ਵਿੱਚ ਵੀ ਸਾਰੀਆਂ ਹੀ ਸਰਕਾਰਾਂ ਦੇ ਬਜਟ ਡੈਫਿਸਿਟ ਦੇ ਵਿੱਚ ਰਹਿ ਸਕਦੇ ਨੇ। ਪਰ ਵਿਰੋਧੀ ਧਿਰਾਂ ਦੇ ਵੱਲੋਂ BC NDP ਸਰਕਾਰ ਦੇ ਖਰਚਿਆਂ ਤੇ ਕੰਮਕਾਜ ਦੇ ਉੱਪਰ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ, ਜਿਨ੍ਹਾਂ ਆਖਿਆ ਕਿ ਗਵਰਨਮੈਂਟ ਲੋਕਾਂ ਦੀਆਂ ਉਮੀਦਾਂ ਅਨੁਸਾਰ ਕੰਮ ਨਹੀਂ ਕਰ ਰਹੀ ਅਤੇ ਕਰਜ਼ੇ 'ਚ ਲਗਾਤਾਰ ਸੂਬੇ ਨੂੰ ਭੇਜਿਆ ਜਾ ਰਿਹਾ ਹੈ। ਅਮਰੀਕਾ ਦੇ ਨਾਲ ਸ਼ੁਰੂ ਹੋਈ ਟ੍ਰੇਡ ਵਾਰ ਤੋਂ ਬਾਅਦ ਕੈਨੇਡਾ ਭਰ ਦੇ ਵਿੱਚ ਇੱਕ ਵਾਰ ਫਿਰ ਤੋਂ ਇਹ ਆਵਾਜ਼ ਉੱਠ ਰਹੀ ਹੈ ਕਿ ਕੈਨੇਡਾ ਨੂੰ ਆਪਣੀ ਟ੍ਰੇਡ ਨੂੰ ਡਿਵਰਸੀਫਾਈ ਕਰਨਾ ਚਾਹੀਦਾ। ਆਇਲ, ਨੈਚੁਰਲ ਗੈਸ, LNG ਵਰਗੇ ਖੇਤਰਾਂ ਦੇ ਲਈ ਨਵੇਂ ਗ੍ਰਾਹਕਾਂ ਦੀ ਜ਼ਰੂਰਤ ਹੈ ਤੇ ਇਸ ਦੇ ਲਈ ਪਾਈਪਲਾਈਨਸ ਵੀ ਆਉਣੀਆਂ ਚਾਹੀਦੀਆਂ ਨੇ। ਬੇਸ਼ੱਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਣ ਜਾਂ ਫਿਰ ਵਿਰੋਧ ਲੀਡਰ ਕੰਜ਼ਰਵੇਟਿਵ ਪਾਰਟੀ ਦੇ ਪੀਅਰੇ ਪੋਲੀਅਵ ਹੋਣ, ਦੋਵਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਅਜਿਹੀਆਂ ਗੱਲਾਂ ਹੀ ਕੀਤੀਆਂ ਗਈਆਂ ਸਨ ਤੇ ਹੁਣ ਸਰਕਾਰ ਦੇ ਵੱਲੋਂ ਇਸ਼ਾਰੇ ਕੀਤੇ ਜਾ ਰਹੇ ਨੇ ਕਿ ਭਵਿੱਖ ਦੇ ਵਿੱਚ ਐਨਰਜੀ ਪੱਖ ਤੋਂ ਕੈਨੇਡਾ ਨੂੰ ਆਤਮ ਨਿਰਭਰ ਬਣਨਾ ਪਏਗਾ। ਓਨਟਾਰੀਓ ਅਲਬਰਟਾ ਤੋਂ ਆਇਲ ਅਤੇ ਗੈਸ ਪਾਈਪਲਾਈਨ ਲਿਆਉਣ ਦੇ ਲਈ ਇੱਕ ਕਦਮ ਅੱਗੇ ਵਧਾ ਰਿਹਾ ਤਾਂ ਜੋ ਇਸ ਆਇਲ ਨੂੰ ਰਿਫਾਈਨ ਕੀਤਾ ਜਾ ਸਕੇ। ਇਸ ਲਈ ਇੱਕ ਰਿਕੁਐਸਟ ਨੂੰ ਅੱਗੇ ਵਧਾਇਆ ਗਿਆ, ਜਿਸ ਵਿੱਚ ਫਿਜ਼ੀਬਿਲਟੀ ਸਟੱਡੀ ਕਰਨ ਦੇ ਲਈ ਆਖਿਆ ਗਿਆ। ਪਿਛਲੇ ਮਹੀਨੇ ਅੰਟਾਰੀਓ ਵੱਲੋਂ ਇੱਕ ਮੈਮੋਰੰਡਮ ਸਾਈਨ ਕੀਤਾ ਗਿਆ ਸੀ, ਜਿਸ ਵਿੱਚ ਅਲਬਰਟਾ ਅਤੇ ਸਸਕੈਚਵਨ ਤੋਂ ਅੰਟਾਰੀਓ ਲਈ ਪਾਈਪਲਾਈਨਾਂ ਅਤੇ ਰੇਲ ਲਾਈਨ ਬਣਾਉਣ ਦੀ ਗੱਲ ਆਖੀ ਗਈ ਸੀ, ਜਿਸ ਤਹਿਤ ਕ੍ਰਿਟੀਕਲ ਮਿਨਰਲਜ਼ ਵੈਸਟਰਨ ਕੈਨੇਡਾ ਦੇ ਪੋਰਟਸ ਉੱਪਰ ਪਹੁੰਚਾਏ ਜਾਣੇ ਨੇ, ਜਿਸ ਨਾਲ ਕੈਨੇਡਾ ਆਪਣੀ ਐਨਰਜੀ ਸਿਕਿਉਰਿਟੀ ਨੂੰ ਮਜ਼ਬੂਤ ਕਰੇਗਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਕੈਨੇਡਾ ਹੁਣ ਆਪਣੀ ਐਨਰਜੀ ਸਿਕਿਉਰਿਟੀ ਲਈ ਮੁਲਕ ਦੇ ਬਾਰਡਰ ਤੋਂ ਬਾਹਰ ਕਿਸੇ ਉੱਤੇ ਭਰੋਸਾ ਨਹੀਂ ਕਰ ਸਕਦਾ। ਇਸ ਲਈ ਪਾਈਪਲਾਈਨਾਂ ਅਤੇ ਰੇਲ ਲਾਈਨ ਦੀ ਜ਼ਰੂਰਤ ਹੈ, ਜਿਸ ਨਾਲ ਜੌਬਸ ਵੀ ਪੈਦਾ ਹੋਣਗੀਆਂ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਅਲਬਰਟਾ ਅਤੇ ਓਨਟਾਰੀਓ ਦਰਮਿਆਨ ਐਨਰਜੀ ਕੋਰੀਡੋਰ ਅਲਬਰਟਾ ਦੇ ਤੇਲ ਨੂੰ ਵਰਲਡ ਦੀ ਮਾਰਕੀਟ ਵਿੱਚ ਲਿਜਾਣ 'ਚ ਮਦਦ ਕਰੇਗਾ। ਫਿਜ਼ੀਬਿਲਟੀ ਸਟੱਡੀ ਨਵੇਂ ਪੋਰਟ ਵੀ ਐਕਸਪਲੋਰ ਕਰੇਗੀ, ਜਿਸ ਵਿੱਚ ਜੇਮਸ ਬੇ, ਹਡਸਨ ਬੇ ਅਤੇ ਗ੍ਰੇਟ ਲੇਕਸ ਸ਼ਾਮਲ ਨੇ ਅਤੇ ਇਹ ਵੀ ਦੇਖਿਆ ਜਾਏਗਾ ਕਿ ਪਾਈਪਲਾਈਨਾਂ ਰੂਟ ਉੱਤੇ ਰਿਫਾਈਨਰੀਜ਼ ਨੂੰ ਐਕਸਪੈਂਡ ਕੀਤਾ ਜਾਵੇ ਤੇ ਨਾਲੋਂ ਨਾਲ ਅੰਟਾਰੀਓ ਇਹ ਵੀ ਦੇਖਣਾ ਚਾਹੁੰਦਾ ਹੈ ਕਿ ਪੈਟਰੋਲੀਅਮ ਐਮਰਜੈਂਸੀ ਭੰਡਾਰ ਸਥਾਪਿਤ ਕਰਨ ਦੇ ਫਾਇਦਿਆਂ ਤੇ ਵੀ ਵਿਚਾਰ ਕੀਤਾ ਜਾਵੇ। ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਵੀ ਅੱਜ ਅਲਬਰਟਾ 'ਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਪਾਈਪਲਾਈਨਾਂ ਸੰਬੰਧੀ ਪ੍ਰੀਮੀਅਰ ਡੇਵਿਡ ਈਬੀ ਦੇ ਰੁਖ ਨੂੰ ਲੈ ਕੇ ਟਿੱਪਣੀ ਕੀਤੀ ਹੈ, ਜਿਨ੍ਹਾਂ ਆਖਿਆ ਕਿ ਪੂਰਾ ਕੈਨੇਡਾ ਅਤੇ ਬ੍ਰਿਟਿਸ਼ ਕੋਲੰਬੀਅਨ ਵੀ ਇਹ ਚਾਹੁੰਦੇ ਨੇ ਕਿ ਕੈਨੇਡਾ ਨੂੰ ਐਨਰਜੀ ਦੇ ਸੈਕਟਰ ਦੇ ਵਿੱਚ ਆਤਮ ਨਿਰਭਰ ਹੋਣਾ ਚਾਹੀਦਾ ਤੇ ਇਸ ਦੇ ਲਈ ਨਵੀਆਂ ਪਾਈਪਲਾਈਨਸ ਹੋਣੀਆਂ ਚਾਹੀਦੀਆਂ ਨੇ। ਉਹਨਾਂ ਆਖਿਆ ਕਿ ਸਿਰਫ ਇੱਕ ਵਿਅਕਤੀ ਪਾਈਪਲਾਈਨਸ ਨਹੀਂ ਰੋਕ ਸਕਦਾ। ਜਿਸ ਮੌਕੇ ਉਹਨਾਂ ਸਪਸ਼ਟ ਕੀਤਾ ਕਿ ਕੈਨੇਡਾ ਨੂੰ ਅਲਬਰਟਾ ਦੀ ਮੰਗ ਪੂਰੀ ਕਰਦਿਆਂ ਹੋਇਆਂ ਪਾਈਪਲਾਈਨਸ ਦਾ ਵਿਸਥਾਰ ਕਰਨਾ ਚਾਹੀਦਾ ਤਾਂ ਜੋ ਕੈਨੇਡੀਅਨ ਐਨਰਜੀ ਨੂੰ ਵਰਲਡ ਮਾਰਕੀਟ ਦੇ ਵਿੱਚ ਉਤਾਰਿਆ ਜਾ ਸਕੇ। ਜਿੱਥੇ ਪਾਈਪਲਾਈਨਸ ਨੂੰ ਲੈ ਕੇ ਪ੍ਰੋਵਿੰਸਾਂ ਪੱਧਰ ਤੇ ਸਿਆਸਤ ਜਾਰੀ ਹੈ, ਉੱਥੇ ਹੀ ਫੈਡਰਲ ਸਰਕਾਰ ਵੀ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿੱਚ ਤੇਜ਼ੀ ਕਰਨਾ ਚਾਹੁੰਦੀ ਹੈ, ਜਿਸ ਦੇ ਲਈ ਬਿੱਲ C5 ਲਿਆਂਦਾ ਗਿਆ ਸੀ, ਪਰ ਫਸਟ ਨੇਸ਼ਨ ਇੰਡੀਜਨਸ ਭਾਈਚਾਰੇ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਅਮਰੀਕਾ ਨਾਲ ਚੱਲ ਰਹੀ ਟ੍ਰੇਡ ਵਾਰ ਦੇ ਦੌਰਾਨ ਮੇਟਿਸ ਨੇਤਾਵਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਅਪੀਲ ਕੀਤੀ ਗਈ ਕਿ ਉਹ ਕੈਨੇਡਾ ਦੀ ਇਕਨੋਮੀ ਨੂੰ ਟ੍ਰੈਜੈਕਟਰੀ, ਭਾਵ ਕਿ ਅਰਥ ਵਿਵਸਥਾ ਬਦਲਣ ਵਿੱਚ ਮਦਦ ਕਰਨ, ਕਿਉਂਕਿ ਅਮਰੀਕਾ ਨਾਲ ਟ੍ਰੇਡ ਵਾਰ ਕਾਰਨ ਅਸਥਿਰਤਾ ਬਣੀ ਹੋਈ ਹੈ। ਆਟਵਾ ਵਿੱਚ ਓਨਟਾਰੀਓ, ਅਲਬਰਟਾ, ਸਸਕੈਚਵਨ ਅਤੇ NWT ਦੇ ਮੈਟਿਸ ਨੇਤਾਵਾਂ ਨਾਲ ਮੀਟਿੰਗ ਦੌਰਾਨ ਪ੍ਰਧਾਨ ਮੰਤਰੀ ਨੇ ਆਖਿਆ ਕਿ ਸਾਡੇ ਕੋਲ ਟਰਾਂਸਫੋਰਮੇਟਿਵ ਪ੍ਰੋਜੈਕਟ ਨੇ, ਜਿਸ ਨਾਲ ਆਰਥਿਕਤਾ ਬਦਲ ਜਾਏਗੀ ਅਤੇ ਦੇਸ਼ ਨੂੰ ਇਸ ਦਾ ਫਾਇਦਾ ਹੋਏਗਾ, ਪਰ ਇਸ ਲਈ ਇਕੱਠੇ ਕੰਮ ਕਰਨ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਜਦੋਂ ਅਸੀਂ ਨਵਾਂ ਕੈਨੇਡਾ ਬਣਾਉਣਾ ਚਾਹੁੰਦੇ ਆ ਤਾਂ ਇਸ ਵਿੱਚ ਇੰਡੀਜਨਸ ਲੋਕਾਂ ਦੀ ਭਾਈਵਾਲੀ ਜ਼ਰੂਰੀ ਹੈ, ਇਸ ਲਈ ਸਾਰੇ ਇੱਥੇ ਇਕੱਠੇ ਹੋਏ ਨੇ। ਪ੍ਰਧਾਨ ਮੰਤਰੀ ਵੱਲੋਂ ਇਹ ਮੀਟਿੰਗ ਵਨ ਕੈਨੇਡਾ ਐਕਟ, ਭਾਵ ਕਿ ਬਿੱਲ C5, ਜੋ ਕਿ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਫਾਸਟ ਟਰੈਕ ਕਰਦਾ ਹੈ, ਉਸ ਸੰਬੰਧੀ ਬੁਲਾਈ ਗਈ ਸੀ, ਜਿਸ ਵਿੱਚ ਇਨਵਾਇਰਮੈਂਟਲ ਸਿਕਿਉਰਿਟੀ ਸੰਬੰਧੀ ਕਾਨੂੰਨਾਂ ਨੂੰ ਨਜ਼ਰਅੰਦਾਜ਼ ਕਰਕੇ ਇੰਡਸਟਰੀਅਲ ਅਤੇ ਪਾਈਪਲਾਈਨਸ ਦੇ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਪ੍ਰਵਾਨਗੀ ਦੇਣ ਦੀ ਤਿਆਰੀ ਹੈ। ਉਹਨਾਂ ਕਿਹਾ ਕਿ ਅਜਿਹੇ ਕਦਮ ਦੇਸ਼ ਹਿੱਤ ਵਿੱਚ ਨੇ। ਮੈਟਿਸ ਨੈਸ਼ਨ ਬ੍ਰਿਟਿਸ਼ ਕੋਲੰਬੀਆ ਨੇ ਇਹ ਸੱਦਾ ਠੁਕਰਾ ਦਿੱਤਾ ਸੀ, ਕਿਉਂਕਿ ਉਹਨਾਂ ਕਿਹਾ ਸੀ ਕਿ ਇਨਵਾਈਟ ਸਿਰਫ ਆਨਲਾਈਨ ਅਬਜ਼ਰਵਰ ਹੈ। ਮੈਨੀਟੋਬਾ ਮੈਟਿਸ ਫੈਡਰੇਸ਼ਨ ਦੇ ਰੈੱਡ ਰਿਵਰ ਮੈਟਿਸ ਦੀ ਨੁਮਾਇੰਦਗੀ ਕਰਦੇ ਭਾਈਚਾਰੇ ਦੇ ਵੱਲੋਂ ਵੀ ਇਸ ਮੀਟਿੰਗ 'ਚ ਹਿੱਸਾ ਲੈਣ ਤੋਂ ਇਨਕਾਰ ਕੀਤਾ ਗਿਆ ਸੀ। ਇਸ ਮੀਟਿੰਗ 'ਚ ਪ੍ਰਧਾਨ ਮੰਤਰੀ ਕਾਰਨੀ ਦੇ ਨਾਲ Indigenous Services Minister, Crown Indigenous Relations Minister Rebecca Atlee ਅਤੇ ਨਾਲੋਂ ਨਾਲ Canada US Trade Minister Dominic LeBlanc ਸ਼ਾਮਲ ਸਨ। ਜਦੋਂ ਇਹ ਬਿੱਲ ਹਾਊਸ ਆਫ ਕਾਮਨਸ 'ਚ ਆਇਆ ਸੀ ਤਾਂ ਫੈਡਰਲ ਕੰਜ਼ਰਵੇਟਿਵ ਪਾਰਟੀ ਦੀ ਮਦਦ ਦੇ ਨਾਲ ਇਹ ਪਾਸ ਹੋਇਆ, ਜਿਸ ਦੇ ਬਾਅਦ ਫਸਟ ਨੇਸ਼ਨਸ ਲੀਡਰਸ ਵੱਲੋਂ ਇਸ ਦੀ ਨਿੰਦਾ ਕੀਤੀ ਗਈ ਸੀ ਤੇ ਉਹਨਾਂ ਕਿਹਾ ਸੀ ਕਿ ਇਸ ਬਿੱਲ ਦਾ ਖਰੜਾ ਉਹਨਾਂ ਦੇ ਅਧਿਕਾਰਾਂ ਦਾ ਸਨਮਾਨ ਨਹੀਂ ਕਰਦਾ ਅਤੇ ਇਸ ਵਿੱਚ ਅਧਿਕਾਰਾਂ ਦਾ ਸਤਿਕਾਰ ਵੀ ਨਹੀਂ ਹੈ ਅਤੇ ਸਰਕਾਰ ਅਜਿਹੇ ਪ੍ਰੋਜੈਕਟਾਂ ਲਈ ਉਹਨਾਂ ਦੀ ਸਲਾਹ ਵੀ ਨਹੀਂ ਲਏਗੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਪਸ਼ਟ ਕੀਤਾ ਸੀ ਕਿ ਇੰਡੀਜਨਸ ਫਸਟ ਨੇਸ਼ਨਸ ਮੇਟਿਸ ਦੇ ਨਾਲ ਮੀਟਿੰਗ ਤੇ ਸਲਾਹ ਮਸ਼ਵਰਾ ਕੀਤਾ ਜਾਏਗਾ, ਪਰ ਸਰਕਾਰ ਨੂੰ ਪਹਿਲਾਂ ਇਸ ਬਿੱਲ ਨੂੰ ਪਾਸ ਕਰਵਾਉਣਾ ਜ਼ਰੂਰੀ ਸੀ ਤੇ ਬਾਅਦ ਦੇ ਵਿੱਚ ਸਲਾਹ ਮਸ਼ਵਰਾ ਲਗਾਤਾਰ ਜਾਰੀ ਰਹੇਗਾ। ਇਸ ਤੋਂ ਪਹਿਲਾਂ ਜਦੋਂ ਫਸਟ ਨੇਸ਼ਨਸ ਲੀਡਰਸ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੀਟਿੰਗ ਕੀਤੀ ਸੀ ਤਾਂ ਉਹ ਵੀ ਨਾਰਾਜ਼ ਦਿਖਾਈ ਦੇ ਰਹੇ ਸਨ ਤੇ ਕੁਝ ਦੇ ਵੱਲੋਂ ਮੀਟਿੰਗ ਚੋਂ ਉੱਠ ਕੇ ਜਾਣ ਦੀ ਤਿਆਰੀ ਵੀ ਕੀਤੀ ਗਈ ਸੀ, ਜਿਸ 'ਚੋਂ ਬਹੁਤਿਆਂ ਨੇ ਮੀਡੀਆ 'ਚ ਆ ਕੇ ਗੱਲ ਵੀ ਕਹੀ ਕਿ ਸਰਕਾਰ ਨੇ ਸਿਰਫ ਗੱਲ ਸੁਣਾਉਣ ਦੇ ਲਈ ਉਹਨਾਂ ਨੂੰ ਸੱਦਿਆ ਸੀ, ਉਹਨਾਂ ਦੀ ਗੱਲ ਸੁਣਨ ਦੇ ਲਈ ਨਹੀਂ, ਅਤੇ ਪਹਿਲਾਂ ਤੋਂ ਹੀ ਸਵਾਲਾਂ ਸੰਬੰਧੀ ਵੇਰਵੇ ਦੇਣ ਦੇ ਲਈ ਆਖਿਆ ਗਿਆ, ਜੋ ਕਿ ਸਹੀ ਡਿਸਕਸ਼ਨ ਦਾ ਤਰੀਕਾ ਨਹੀਂ ਹੈ। ਕੈਨੇਡਾ ਵਿੱਚ ਜੰਗਲੀ ਅੱਗ ਦਾ ਧੂੰਆਂ ਇੰਟਰਨੈਸ਼ਨਲ ਬਾਰਡਰ ਪਾਰ ਕਰਕੇ ਅਮਰੀਕਾ ਦੇ ਕਈ ਸ਼ਹਿਰਾਂ 'ਚ ਲੋਕਾਂ ਦਾ ਸਾਹ ਲੈਣਾ ਔਖਾ ਕਰ ਰਿਹਾ ਹੈ, ਜਿਸ ਦੇ ਬਾਅਦ ਕੁਝ ਹੋਰ ਰਿਪਬਲਿਕਨ ਲਾਅ ਮੇਕਰਸ ਵੱਲੋਂ ਕੈਨੇਡਾ ਦੀ ਆਲੋਚਨਾ ਕੀਤੀ ਗਈ ਹੈ। ਵਿਸਕੌਨਸਨ ਸਟੇਟ ਤੋਂ ਇਲਾਵਾ ਆਇਓਵਾ, ਨਾਰਥ ਡਕੋਟਾ ਅਤੇ ਮਿਨੀਸੋਟਾ ਦੇ ਰਿਪਬਲਿਕਨਜ਼ ਵੱਲੋਂ ਮਿਲ ਕੇ ਕੈਨੇਡਾ ਵਿਰੁੱਧ ਅਮਰੀਕਨ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਅਤੇ ਇੰਟਰਨੈਸ਼ਨਲ ਯੂਨਾਈਟਿਡ ਕਮਿਸ਼ਨ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਨ੍ਹਾਂ ਕਿਹਾ ਹੈ ਕਿ ਜੇਕਰ ਕੈਨੇਡਾ ਜੰਗਲੀ ਅੱਗਾਂ ਉੱਪਰ ਕੰਟਰੋਲ ਨਹੀਂ ਕਰਦਾ ਤਾਂ ਉਸ ਨੂੰ ਅਸਲ ਨਤੀਜੇ ਭੁਗਤਣੇ ਪੈਣਗੇ। ਇਸ ਤੋਂ ਪਹਿਲਾਂ ਵੀ ਕਈ ਰਿਪਬਲਿਕਨਜ਼ ਇਸ ਉੱਤੇ ਚਿੰਤਾ ਜ਼ਾਹਰ ਕਰ ਚੁੱਕੇ ਨੇ। ਕੈਨੇਡੀਅਨ ਸੈਨੇਟਰ ਮਾਈਕਲ ਮੈਕਡੋਨਲਡ ਨੂੰ ਚਿੱਠੀ ਵੀ ਲਿਖੀ ਗਈ ਸੀ, ਜਿਸ ਵਿੱਚ ਜੰਗਲੀ ਅੱਗਾਂ ਨੂੰ ਕੰਟਰੋਲ ਕਰਨ ਦੀ ਕੈਨੇਡੀਅਨ ਰਣਨੀਤੀ ਉੱਪਰ ਸਵਾਲ ਚੁੱਕੇ ਗਏ ਸਨ ਤੇ ਕੈਨੇਡੀਅਨ ਅਧਿਕਾਰੀਆਂ ਦੀ ਵਧੇਰੇ ਜਵਾਬਦੇਹੀ ਤੈਅ ਕਰਨ ਦੀ ਮੰਗ ਕੀਤੀ ਗਈ ਸੀ। ਮਿਸ਼ੀਗਨ ਦੇ ਰਿਪਬਲਿਕਨ ਲਾਅਮੇਕਰ ਜੌਨ ਜੇਮਸ ਨੇ ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਜੰਗਲੀ ਅੱਗਾਂ ਦੇ ਜ਼ਹਿਰੀਲੇ ਧੂੰਏਂ ਨਾਲ ਦਮ ਘੁੱਟ ਰਿਹਾ ਤੇ ਲੋਕਾਂ ਦਾ ਸਾਹ ਲੈਣਾ ਔਖਾ ਹੋਇਆ ਪਿਆ, ਜਿਨ੍ਹਾਂ ਸਵਾਲ ਚੁੱਕੇ ਸਨ ਕਿ ਕੈਨੇਡਾ ਨੂੰ ਜੰਗਲੀ ਅੱਗਾਂ ਦਾ ਸਾਹਮਣਾ ਅਤੇ ਕੰਟਰੋਲ ਕਰਨਾ ਨਹੀਂ ਆਉਂਦਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੰਗਲੀ ਅੱਗਾਂ ਦਾ ਪ੍ਰਕੋਪ ਡਰਾਈ ਵੈਦਰ ਦੇ ਚਲਦਿਆਂ ਕਾਫੀ ਜ਼ਿਆਦਾ ਰਿਹਾ ਤੇ ਪਿਛਲੇ ਹਫ਼ਤੇ ਦੇ ਮੁਕਾਬਲੇ ਜੰਗਲੀ ਅੱਗਾਂ ਦੀ ਗਿਣਤੀ ਇਸ ਹਫ਼ਤੇ ਘਟੀ ਹੈ, ਕਿਉਂਕਿ ਮੌਸਮ ਦੇ ਵਿੱਚ ਤਬਦੀਲੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਹੈ ਤੇ ਠੰਡਕ ਇਸ ਵਿੱਚ ਅਹਿਮ ਭੂਮਿਕਾ ਅਦਾ ਕਰ ਰਹੀ ਹੈ। BC wild fire service ਦੀ ਵੈਬਸਾਈਟ ਅਨੁਸਾਰ ਇਸ ਸਮੇਂ 107 ਐਕਟਿਵ ਫਾਇਰਸ ਨੇ, ਜਿਨ੍ਹਾਂ ਚੋਂ 4 ਪਿਛਲੇ 24 ਘੰਟਿਆਂ ਦਰਮਿਆਨ ਸ਼ੁਰੂ ਹੋਈਆਂ ਨੇ ਤੇ 21 ਨੂੰ ਪਿਛਲੇ 24 ਘੰਟਿਆਂ 'ਚ ਬੁਝਾਇਆ ਗਿਆ। ਪਿਛਲੇ ਹਫ਼ਤੇ ਐਕਟਿਵ ਫਾਇਰਸ ਦੀ ਗਿਣਤੀ 140 ਤੋਂ ਜ਼ਿਆਦਾ ਸੀ, ਪਰ ਐਤਵਾਰ ਤੱਕ ਤਾਪਮਾਨ ਮੁੜ ਵਧੇਗਾ, ਜਿਸ ਦੇ ਨਾਲ ਵਾਈਲਡ ਫਾਇਰਸ ਦਾ ਪ੍ਰਕੋਪ ਇੱਕ ਵਾਰ ਫਿਰ ਦੇਖਣ ਨੂੰ ਮਿਲ ਸਕਦਾ ਹੈ। ਐਤਵਾਰ ਤੱਕ ਵੈਨਕੂਵਰ 'ਚ 26 ਡਿਗਰੀ ਸੈਲਸੀਅਸ, ਕੈਲੋਨਾ 'ਚ 32 ਡਿਗਰੀ, ਨੈਲਸਨ 'ਚ 33 ਡਿਗਰੀ ਤੇ ਲਿਟਨ 'ਚ 36 ਡਿਗਰੀ ਸੈਲਸੀਅਸ ਤੱਕ ਤਾਪਮਾਨ ਜਾਏਗਾ, ਜਿਸ ਦੇ ਨਾਲ ਜੰਗਲੀ ਅੱਗਾਂ ਇੱਕ ਵਾਰ ਫਿਰ ਤੋਂ ਵੱਡਾ ਚੈਲੰਜ ਬਣ ਸਕਦੀਆਂ ਨੇ। ਪਰ ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਮਿਨਿਸਟਰਸ ਦੇ ਵੱਲੋਂ ਵੀ ਬੀਤੇ ਦਿਨ ਪ੍ਰੈਸ ਕਾਨਫਰੰਸ ਕਰਕੇ ਚੁੱਕੇ ਗਏ ਕਦਮਾਂ ਬਾਰੇ ਦੱਸਿਆ ਗਿਆ ਤੇ ਨਾਲੋਂ ਨਾਲ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ AI generated photos ਘੁੰਮ ਰਹੀਆਂ ਨੇ, ਉਸ ਉੱਪਰ ਭਰੋਸਾ ਨਾ ਕੀਤਾ ਜਾਵੇ, ਜਿਨ੍ਹਾਂ ਆਖਿਆ ਕਿ ਤੁਹਾਡੇ ਭਰੋਸੇਯੋਗ ਸੂਤਰਾਂ ਜਾਂ ਫਿਰ ਵਾਈਲਡ ਫਾਇਰ ਸਰਵਿਸ ਦੀ ਐਪ ਤੇ ਜਾ ਕੇ ਤੁਸੀਂ ਜੰਗਲੀ ਅੱਗਾਂ ਦੀ ਸਥਿਤੀ ਬਾਰੇ ਸਹੀ ਜਾਣਕਾਰੀ ਹਾਸਲ ਕਰ ਸਕਦੇ ਹੋ। ਪਰ ਟ੍ਰੇਡ ਵਾਰ ਦੇ ਚਲਦਿਆਂ ਦੋਵੇਂ ਮੁਲਕਾਂ ਦੇ ਦਰਮਿਆਨ ਜੋ ਵਖਰੇਵੇਂ ਤੇ ਖਟਾਸ ਪੈਦਾ ਹੋਈ ਹੈ, ਉਸ ਦੇ ਚਲਦਿਆਂ ਹੁਣ ਰਿਪਬਲਿਕਨਸ ਲਾਅ ਮੇਕਰਸ ਕੈਨੇਡੀਅਨ ਧੂਏ ਦੇ ਉੱਪਰ ਵੀ ਸਵਾਲ ਚੁੱਕਣ ਲੱਗੇ ਨੇ ਤੇ ਇਸ ਦੇ ਨਤੀਜੇ ਭੁਗਤਣ ਲਈ ਤਿਆਰ ਰਹਿਣ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ। ਕੈਲੇਡਨ ਦੇ ਇੱਕ ਵਿਅਕਤੀ ਉੱਤੇ ਸਰਨੀਆ ਨੇੜੇ ਕੈਨੇਡਾ ਅਮਰੀਕਾ ਬਾਰਡਰ ਕ੍ਰਾਸਿੰਗ ਤੇ ਲਗਭਗ 25 ਮਿਲੀਅਨ ਡਾਲਰ ਸਟਰੀਟ ਕੋਕੀਨ ਜ਼ਬਤ ਕੀਤੇ ਜਾਣ ਦੇ ਬਾਅਦ ਮਾਮਲੇ 'ਚ ਚਾਰਜ ਕੀਤਾ ਗਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ 23 ਜੁਲਾਈ ਨੂੰ ਪੁਆਇੰਟ ਐਡਵਰਡ ਤੇ Blue Water Bridge port of entry ਉੱਤੇ ਅਮਰੀਕਾ ਤੋਂ ਆਏ ਇੱਕ ਕਮਰਸ਼ੀਅਲ ਟਰੱਕ ਦੀ ਜਾਂਚ ਕੀਤੀ, ਜਿਸ ਵਿੱਚ ਸਸਪੈਕਟਡ ਕੋਕੀਨ ਦੇ 7 ਬੈਗ ਬਰਾਮਦ ਕੀਤੇ ਗਏ। ਸਸਪੈਕਟਡ ਕੋਕੀਨ ਦਾ ਕੁੱਲ ਭਾਰ 197 ਕਿਲੋਗ੍ਰਾਮ ਸੀ, ਜਿਸ ਦੀ ਸਟਰੀਟ ਉੱਤੇ ਕੀਮਤ 24.6 ਮਿਲੀਅਨ ਡਾਲਰ ਹੈ। ਇਸ ਦੇ ਬਾਅਦ ਕੈਨੇਡਾ ਨਿਵਾਸੀ 29 ਸਾਲ ਦੇ ਓਂਕਾਰ ਕਲਸੀ ਨੂੰ ਬਾਅਦ ਚ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਆਰਸੀਐਮਪੀ ਦੀ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਦੇ ਬਾਅਦ Controlled Drugs and Substances Act ਤਹਿਤ ਚਾਰਜ ਲਗਾਏ ਗਏ ਨੇ। ਸੀਬੀਐਸਏ ਨੇ ਕਿਹਾ ਕਿ 1 ਜਨਵਰੀ ਤੋਂ 10 ਜੁਲਾਈ ਦੇ ਵਿਚਕਾਰ ਇਸ ਨੇ ਅਮਰੀਕਾ ਤੋਂ ਆਉਣ ਵਾਲੀ 1164 ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ ਹੈ ਤੇ ਹੋਰ ਕੰਟਰੀਜ਼ ਤੋਂ ਆਉਣ ਵਾਲੀ 514 ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ ਗਈ ਹੈ ਤੇ ਭਵਿੱਖ ਦੇ ਵਿੱਚ ਵੀ ਪੂਰੀ ਮੁਸਤੈਦੀ ਦੇ ਨਾਲ ਤਲਾਸ਼ੀ ਜਾਰੀ ਰਹੇਗੀ। ਕਾਬਲੇ ਗੌਰ ਹੈ ਕਿ ਅਮਰੀਕਾ ਕੈਨੇਡਾ ਦੇ ਦਰਮਿਆਨ ਜੋ ਟ੍ਰੇਡ ਵਾਰ ਚੱਲ ਰਹੀ ਹੈ, ਉਸ 'ਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਇਹ ਦੋਸ਼ ਲਗਾ ਰਹੇ ਨੇ ਕਿ ਕੈਨੇਡਾ ਦੇ ਬਾਰਡਰ ਤੋਂ ਡਰੱਗਸ ਅਮਰੀਕਾ ਆਉਂਦੇ ਨੇ ਤੇ ਕੈਨੇਡੀਅਨ ਸਰਕਾਰ ਦੇ ਵੱਲੋਂ ਇਸ ਨੂੰ ਰੋਕਣ ਦੇ ਲਈ ਕੋਈ ਕਦਮ ਨਹੀਂ ਚੁੱਕੇ ਜਾ ਰਹੇ, ਜਿਸ ਕਾਰਨ ਕੈਨੇਡਾ ਦੇ ਨੌਜਵਾਨ ਤੇ ਅਮਰੀਕਾ ਦੇ ਨੌਜਵਾਨ ਮੌਤ ਦੇ ਮੂੰਹ 'ਚ ਜਾ ਰਹੇ ਨੇ। ਪਰ ਜੇਕਰ ਹਕੀਕਤ ਤੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਕੈਨੇਡੀਅਨ ਬਾਰਡਰ ਦੀ ਥਾਂ ਤੇ ਮੈਕਸੀਕੋ ਤੋਂ ਡਰੱਗਸ ਦਾ ਪ੍ਰਵਾਹ ਅਮਰੀਕਾ ਦੇ ਵਿੱਚ ਜ਼ਿਆਦਾ ਹੈ ਤੇ ਸੀਬੀਐਸਏ ਦੇ ਨੰਬਰ ਸਪਸ਼ਟ ਰੂਪ 'ਚ ਦਿਖਾ ਰਹੇ ਨੇ ਕਿ ਅਮਰੀਕਾ ਤੋਂ ਆਉਣ ਵਾਲੀ 1164 ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ ਗਈ ਹੈ, ਭਾਵ ਕਿ ਅਮਰੀਕਾ ਵਾਲੇ ਪਾਸੇ ਤੋਂ ਵੀ ਕੈਨੇਡਾ ਦੇ ਵਿੱਚ ਡਰੱਗਸ ਆਉਂਦੇ ਨੇ। ਇਸ ਲਈ ਦੋਵੇਂ ਸਰਕਾਰਾਂ ਨੂੰ ਸਾਂਝੀ ਰਣਨੀਤੀ ਦੇ ਨਾਲ ਕਦਮ ਚੁੱਕਣ ਦੀ ਜ਼ਰੂਰਤ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਬਾਰਡਰ ਸਿਕਿਉਰਿਟੀ ਵਧਾਉਣ ਦੇ ਲਈ ਵਿਸ਼ੇਸ਼ ਪੈਕੇਜ ਦਾ ਐਲਾਨ ਵੀ ਕੀਤਾ ਗਿਆ ਸੀ, ਪਰ ਡਰੱਗਸ ਵੀ ਟ੍ਰੇਡ ਵਾਰ ਦੇ ਵਿੱਚ ਇੱਕ ਪ੍ਰਮੁੱਖ ਰੇੜਕਾ ਜਾਂ ਫਿਰ ਡੋਨਲਡ ਟਰੰਪ ਦੇ ਬਿਆਨਾਂ ਦੇ ਵਿੱਚ ਬਣੇ ਹੋਏ ਨੇ। ਆਉਣ ਵਾਲੇ ਸਮੇਂ 'ਚ ਗਰਮੀਆਂ 'ਚ ਤੁਹਾਡੇ ਜੇਕਰ ਛੁੱਟੀਆਂ ਦੇ ਪਲਾਨ ਨੇ ਤਾਂ ਉਹ ਪ੍ਰਭਾਵਿਤ ਹੋ ਸਕਦੇ ਨੇ, ਕਿਉਂਕਿ ਏਅਰ ਕੈਨੇਡਾ ਦੇ ਵਿੱਚ ਵਰਕਰਸ ਹੜਤਾਲ ਤੇ ਜਾ ਸਕਦੇ ਨੇ, ਜਿਸ ਦਾ ਅਸਰ ਕਾਫੀ ਜ਼ਿਆਦਾ ਦੇਖਣ ਨੂੰ ਮਿਲੇਗਾ। ਕੈਨੇਡਾ ਦੇ ਏਅਰਲਾਈਨ ਸਰਵਿਸਿਜ਼ ਉੱਤੇ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਦੇ ਸਕਦਾ ਹੈ, ਕਿਉਂਕਿ ਕੈਨੇਡਾ ਦੀ ਪ੍ਰਮੁੱਖ ਏਅਰਲਾਈਨ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟ ਸਟ੍ਰਾਈਕ ਉੱਤੇ ਜਾ ਸਕਦੇ ਨੇ। ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਦੀ ਯੂਨੀਅਨ ਵੱਲੋਂ ਸਟ੍ਰਾਈਕ ਐਕਸ਼ਨ ਦੇ ਹੱਕ ਵਿੱਚ ਵੋਟ ਪਾਈ ਗਈ ਹੈ, ਜਿਸ ਨਾਲ ਉਹ ਇਸ ਮਹੀਨੇ ਦੇ ਐਂਡ ਤੱਕ ਸਟ੍ਰਾਈਕ ਸ਼ੁਰੂ ਕਰ ਸਕਦੇ ਨੇ ਜੇਕਰ ਕੋਈ ਸਮਝੌਤਾ ਨਹੀਂ ਹੁੰਦਾ। ਤਾਂ Canadian Union of Public Employees, ਜੋ ਕਿ 10,000 ਫਲਾਈਟ ਅਟੈਂਡੈਂਟਸ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਸਟੇਟਮੈਂਟ ਅਨੁਸਾਰ 99.7% ਮੈਂਬਰਾਂ ਨੇ ਸਟ੍ਰਾਈਕ ਦੇ ਹੱਕ 'ਚ ਵੋਟ ਪਾਈ ਹੈ ਤੇ 16 ਅਗਸਤ ਦੇ ਲਗਭਗ 72 ਘੰਟਿਆਂ ਦਾ ਨੋਟਿਸ ਜਾਰੀ ਕੀਤਾ ਜਾ ਸਕਦਾ ਹੈ। ਏਅਰ ਕੈਨੇਡਾ ਦੇ ਕੰਪੋਨੈਂਟ ਪ੍ਰੈਜ਼ੀਡੈਂਟ ਵੇਸਲੀ ਲੇਸਸਕੀ ਨੇ ਕਿਹਾ ਕਿ ਫਲਾਈਟ ਅਟੈਂਡੈਂਟਾਂ ਕੋਲ ਵਿਚਾਰ ਕਰਨ ਦਾ ਮੌਕਾ ਹੈ ਕਿ ਇਹ ਸਮਾਂ ਕੰਪਨੀ ਨਾਲ ਗੰਭੀਰ ਨੈਗੋਸੀਏਸ਼ਨਸ ਕਰਨ ਦਾ ਹੈ। ਯੂਨੀਅਨ ਵੱਲੋਂ ਹਾਇਰ ਵੇਜਸ ਅਤੇ ਕੰਪਨਸੇਸ਼ਨਸ ਦੀ ਮੰਗ ਕੀਤੀ ਗਈ ਹੈ। ਯੂਨੀਅਨ ਦੀ ਸਟ੍ਰਾਈਕ ਹੱਕ ਵਿੱਚ ਵੋਟ ਵਰਕਰਾਂ ਦੀ ਫਰਸਟ੍ਰੇਸ਼ਨ ਨੂੰ ਵੀ ਦਿਖਾ ਰਹੀ ਹੈ ਕਿ ਕਈ ਮਹੀਨਿਆਂ ਦੀ ਗੱਲਬਾਤ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਿਆ ਅਤੇ ਦੋਸ਼ ਲਗਾਇਆ ਗਿਆ ਹੈ ਕਿ ਏਅਰਲਾਈਨ ਵੱਲੋਂ ਫੇਅਰਲੀ ਨੈਗੋਸ਼ੀਏਟ ਕਰਨ ਨੂੰ ਰਿਫਿਊਜ਼ ਕੀਤਾ ਗਿਆ, ਜਿਸ ਵਿੱਚ ਅਨਪੇਡ ਵਰਕ, ਵਰਕ ਰੂਲਸ ਅਤੇ ਪਾਵਰਟੀ ਲੈਵਲ ਵੇਜ ਵਰਗੇ ਮਹੱਤਵਪੂਰਨ ਮੁੱਦੇ ਨੇ। ਇਸ ਤੋਂ ਬਾਅਦ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਹੜਤਾਲ ਕਾਰਨ ਫਲਾਈਟਸ ਡਿਲੇ ਤੇ ਕੈਂਸਲ ਹੁੰਦੀਆਂ ਨੇ ਤਾਂ ਲੋਕਾਂ ਨੂੰ ਪਲਾਨ ਬੀ ਵੀ ਰੱਖਣਾ ਚਾਹੀਦਾ, ਕਿਉਂਕਿ ਬੈਕਅਪ ਪਲਾਨ ਬਣਾ ਕੇ ਰੱਖਣ ਦੇ ਨਾਲ ਤੁਹਾਡਾ ਟਰੈਵਲ ਅਤੇ ਹੌਲੀਡੇਜ਼ ਪ੍ਰਭਾਵਿਤ ਨਹੀਂ ਹੋਣਗੀਆਂ। ਟਰੈਵਲ ਐਕਸਪਰਟਸ ਨੇ ਸਲਾਹ ਦਿੱਤੀ ਹੈ ਕਿ ਘੁੰਮਣ ਜਾਣ ਲਈ ਕਾਰ ਰੈਂਟਲ, ਹੋਟਲ ਜਾਂ ਟਿਕਟ ਆਖਰੀ ਸਮੇਂ ਕੈਂਸਲ ਕਰਨ ਦੀ ਆਪਸ਼ਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ, ਕਿਉਂਕਿ ਵੱਡੇ ਕੈਰੀਅਰ ਵਿੱਚ ਹੜਤਾਲ ਕਾਰਨ ਕਾਫੀ ਕੁਝ ਪ੍ਰਭਾਵਿਤ ਹੁੰਦਾ ਹੈ ਤੇ ਪਲਾਨ ਖਰਾਬ ਹੋਣ ਦੇ ਨਾਲ-ਨਾਲ ਆਰਥਿਕ ਨੁਕਸਾਨ ਤੋਂ ਕੈਨੇਡੀਅਨਸ ਆਪਣੇ ਆਪ ਨੂੰ ਬਚਾ ਸਕਦੇ ਨੇ, ਕਿਉਂਕਿ ਪਲਾਨ ਇਸ ਤਰ੍ਹਾਂ ਦਾ ਹੋਵੇ ਕਿ ਜੇਕਰ ਹੜਤਾਲ ਨਹੀਂ ਹੁੰਦੀ ਤਾਂ ਪਲਾਨ ਏ ਨਾਲ ਚੱਲਿਆ ਜਾਵੇ ਤੇ ਜੇ ਹੜਤਾਲ ਹੁੰਦੀ ਹੈ ਤਾਂ ਕੈਂਸਲੇਸ਼ਨ ਤੇ ਸਵਿਚ ਕੀਤਾ ਜਾਵੇ। ਇਸ ਤੋਂ ਇਲਾਵਾ ਕਿਸੇ ਹੋਰ ਕੈਰੀਅਰ ਦੀ ਟਿਕਟ ਬਾਏ ਕਰਨ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ ਕਿ ਇਸ ਦੇ ਨਾਲ ਖਰਚਾ ਤਾਂ ਬੇਸ਼ੱਕ ਵਧੇਗਾ, ਪਰ ਪਲਾਨ ਪ੍ਰਭਾਵਿਤ ਹੋਣ ਤੋਂ ਬਚ ਸਕਦੇ ਨੇ। ਇਹ ਪਹਿਲਾ ਮੌਕਾ ਨਹੀਂ ਹੈ, ਪਿਛਲੇ ਸਾਲ ਵੈਸਟ ਜੈਟ ਦੇ ਵਿੱਚ ਵੀ ਇਸ ਢੰਗ ਦੀ ਸਟ੍ਰਾਈਕ ਹੋਈ ਸੀ, ਜੋ ਕਿ ਕਾਫੀ ਲੰਮੀ ਚੱਲੀ ਸੀ, ਤੇ ਹੁਣ ਜੇਕਰ ਏਅਰ ਕੈਨੇਡਾ ਦੇ ਵਿੱਚ ਸਟ੍ਰਾਈਕ ਹੁੰਦੀ ਹੈ ਤਾਂ ਇਸ ਦੇ ਨਾਲ ਵੀ ਕਾਫੀ ਕੁਝ ਪ੍ਰਭਾਵਿਤ ਹੋ ਸਕਦਾ ਹੈ, ਕਿਉਂਕਿ ਕੈਨੇਡੀਅਨ ਏਅਰ ਇੰਡਸਟਰੀ ਦੇ ਵਿੱਚ ਏਅਰ ਕੈਨੇਡਾ ਲਗਭਗ 40% ਮਾਰਕੀਟ ਨੂੰ ਕੈਪਚਰ ਕਰਦਾ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਇਹ ਹੈ ਕਿ ਐਡਮਿੰਟਨ ਦੇ ਵੈਸਟ ਵਾਲੇ ਪਾਸੇ ਇੱਕ ਟਾਊਨ ਹੈ ਜੀ ਸਪਰੂਸ ਗਰੋਵ, ਉੱਥੇ ਇੱਕ ਐਕਸੀਡੈਂਟ ਹੋਇਆ। ਇੱਕ ਬੱਚੀ ਜਿਹੜੀ ਸੀਗੀ ਉਹ ਆਪਣੇ ਸਕੇਟਬੋਰਡ ਤੇ ਬੈਠੀ ਸੀਗੀ, ਪਰ ਡਰਾਈਵੇ ਤੋਂ ਥੱਲੇ ਨੂੰ ਜਾ ਰਹੀ ਸੀਗੀ ਔਰ ਉਹ ਸੜਕ ਦੇ ਵਿੱਚ ਸ਼ਾਇਦ ਚਲੇ ਗਈ ਆ ਜਾਂ ਕੀ ਕਾਰਨ ਹੋਇਆ ਕਿ ਉਹਦੀ ਇੱਕ ਪਿਕਅਪ ਟਰੱਕ ਦੇ ਨਾਲ ਜਿਹੜੀ ਆ ਜੀ ਟੱਕਰ ਹੋ ਜਾਂਦੀ ਆ, ਜਿਹਦੇ ਕਰਕੇ ਇਹ 9 ਸਾਲਾਂ ਦੀ ਬੱਚੀ ਦੀ ਜਾਨ ਚਲੀ ਜਾਂਦੀ ਹੈ। RCMP ਦਾ ਕਹਿਣਾ ਹੈਗਾ ਕਿ ਉਹਨਾਂ ਨੇ ਉਹ ਜਿਹੜਾ ਟਰੱਕ ਆ ਉਹ ਆਪਣੇ ਕਬਜ਼ੇ ਵਿੱਚ ਲੈ ਲਿਆ ਔਰ ਉਹਦੀ ਜਿਹੜੀ ਡਰਾਈਵਰ ਆ ਉਹ ਉੱਥੇ ਸੀਨ ਤੇ ਹੀ ਰਹੀ ਔਰ ਉਹਨੇ ਪੂਰੀ ਤਰ੍ਹਾਂ ਸਹਿਯੋਗ ਦਿੱਤਾ ਪੁਲਿਸ ਨੂੰ। ਪੁਲਿਸ ਦਾ ਕਹਿਣਾ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਆ, ਪਰ ਬਿਜ਼ੀ ਹੁੰਦਾ ਆ, ਲੋਕੀ ਕੰਮਾਂ ਕਾਰਾਂ ਤੇ ਜਾਂਦੇ ਨੇ, ਟ੍ਰੈਫਿਕ ਹੁੰਦਾ ਆ ਔਰ ਹੋ ਸਕਦਾ ਉਹ ਕਹਿੰਦੇ ਉਸ ਦਿਨ ਸਵੇਰੇ ਥੋੜੀ ਵਿਜ਼ਿਬਿਲਿਟੀ ਵੀ ਘੱਟ ਸੀਗੀ, ਉਹ ਵੀ ਉਹਦੇ ਚ ਫੈਕਟਰ ਹੋ ਸਕਦਾ। ਪਰ ਇੱਕ ਗੱਲ ਪੱਕੀ ਆ, ਉਹ ਕਹਿੰਦੇ ਵੀ ਸ਼ਰਾਬ ਜਿਹੜੀ ਸੀਗੀ ਡਰਾਈਵਰ ਦੀ ਉਹ ਨਹੀਂ ਸੀ ਪੀਤੀ ਹੋਈ। ਸੋ ਸਪੀਡ ਵਗੈਰਾ ਜੋ ਕੁਝ ਵੀ ਆ, ਉਹ ਕਹਿੰਦੇ ਅਸੀਂ ਹੁਣ ਜਿਹੜਾ ਉਹ ਟਰੱਕ ਉਹਨਾਂ ਕੋਲ ਹੈਗਾ ਉਹਦੇ ਤੋਂ ਉਹ ਚੈੱਕ ਕਰਨਗੇ ਕਿ ਉਹਦਾ ਉਸ ਵੇਲੇ ਕਿਹੜੀਆਂ ਹਾਲਾਤਾਂ ਦੇ ਵਿੱਚ ਸੀਗੀ ਗੱਡੀ।
ਉੱਥੇ ਹੋਰ ਜਿਹੜੇ ਪਰਿਵਾਰ ਦੇ ਕੋਈ ਨੇੜੇ ਤੇੜੇ ਦੇ ਰਹਿੰਦੇ ਜੀ, ਇੱਕ ਫਾਤਿਮਾ ਜੋਨਸ ਨਾਂ ਦੀ ਲੇਡੀ ਆ, ਉਹ ਕਹਿੰਦੀ ਵੀ ਮੇਰਾ ਬਹੁਤ ਮਨ ਉਦਾਸ ਹੋਇਆ, ਕਿਉਂਕਿ ਉਹ ਕਹਿੰਦੇ ਵੀ ਉਹਨਾਂ ਦੇ ਵੀ ਬੱਚੇ ਹੈਗੇ ਆ ਔਰ ਛੋਟੇ ਬੱਚੇ ਦਾ ਇਸ ਜਹਾਨੋਂ ਇਸ ਤਰ੍ਹਾਂ ਚਲੇ ਜਾਣਾ ਮਾਈ ਬਾਪ ਲਈ ਬਹੁਤ ਹੀ ਦੁਖਦਾਈ ਗੱਲ ਹੈਗੀ ਆ। ਉਹਨੇ ਪਰਿਵਾਰ ਨਾਲ ਜਿਹੜਾ ਜੀ ਪੂਰੀ ਹਮਦਰਦੀ ਆਪਣੀ ਜਤਾਈ ਆ ਔਰ ਨਾਲ ਦੀ ਨਾਲ ਉਹ ਕਹਿੰਦੇ ਵੀ ਇਹ ਜਿਹੜੀ ਸਟਰੀਟ ਆ ਬਿਜ਼ੀ ਬਹੁਤ ਆ, ਜਿਹਦਾ ਕਰਕੇ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਵਾਪਰੀ ਆ। ਪਰ ਪੁਲਿਸ ਦਾ ਕਹਿਣਾ ਕਿ ਅਸੀਂ ਹੁਣ ਇਹਦੀ ਛਾਣਬੀਣ ਕਰਾਂਗੇ, ਪਰ ਇੱਕ ਗੱਲ ਉਹਨਾਂ ਬਾਰ-ਬਾਰ ਦੱਸੀ ਵੀ ਉਹ ਡਰਾਈਵਰ ਦੀ ਸ਼ਰਾਬ ਨਹੀਂ ਸੀ ਪੀਤੀ ਹੋਈ। ਦੂਸਰੀ ਖਬਰ ਇਹ ਹੈ ਜੀ ਵੀ ਸਾਡੇ ਸ਼ਹਿਰ ਦੇ ਵਿੱਚ ਇੱਕ ਪਾਰਕ ਆ, ਉਹਦਾ ਨਾਂ ਹੈਗਾ ਹਾਰਲੈਕ ਪਾਰਕ। ਉਹ 2023 ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀਗਾ। ਉੱਥੇ ਕਾਫੀ ਮੇਲੇ ਜਿਹੜੇ ਆ ਜੀ ਜਾਂ ਸਪੋਰਟਿੰਗ ਇਵੈਂਟ ਹੁੰਦੇ ਨੇ। ਉਹ ਲੋਕ ਉਤਾਵਲੇ ਸੀ ਵੀ ਕਦੋਂ ਖੁੱਲੇਗਾ, ਪਰ ਸਿਟੀ ਦਾ ਕਹਿਣਾ ਹੈ ਵੀ ਉੱਥੇ ਬਹੁਤ ਕੰਮਕਾਰ ਕਰਨ ਵਾਲਾ ਸੀ, ਇਸ ਕਰਕੇ ਹੀ ਉਹਨਾਂ ਨੇ ਸਾਰੇ ਦਾ ਸਾਰਾ ਪਾਰਕ ਜਿਹੜਾ ਸੀ ਉਹ ਬੰਦ ਕਰ ਦਿੱਤਾ ਸੀਗਾ। ਪਰ ਹੁਣ ਉਹ ਜਿਹੜਾ ਪਾਰਕ ਹੈ ਜੀ ਉਹ ਫਰਵਰੀ ਦੇ ਵਿੱਚ ਖੁੱਲਣ ਜਾ ਰਿਹਾ ਹੈ, ਫਰਵਰੀ 2026 ਵਿੱਚ। ਉੱਥੇ ਉਹ ਕਹਿੰਦੇ ਜੀ ਵੀ ਬਹੁਤ ਸਾਰਾ ਜਿਹੜਾ ਕੰਮ ਨਾ ਦੇਖੋ, ਇੱਕ ਤਾਂ ਸੜਕਾਂ ਵਗੈਰਾ ਜਿਹੜੀਆਂ ਸੀਗੀਆਂ ਉਹ ਕਰਨ ਵਾਲੀਆਂ ਸੀ, ਕੁਛ ਅੰਡਰਗਰਾਉਂਡ ਜਿਹੜਾ ਕੰਮ ਕਾਰ ਕਰਨ ਵਾਲਾ ਸੀਗਾ, ਜਿਹਦੇ ਚ ਸੈਨੀਟਰੀ ਸੂਅਰ ਤੇ ਸਟਾਰਮ ਸੂਅਰ, ਵਾਟਰ ਡਿਸਟ੍ਰੀਬਿਊਸ਼ਨ ਵਾਲੀ ਗੱਲਬਾਤ ਜਿਹੜੀ ਜੀ ਉਹ ਸਾਰਾ ਕੁਝ ਹੀ ਉੱਥੇ ਉਹ ਕਹਿੰਦੇ ਕਰਨ ਵਾਲਾ ਸੀਗਾ, ਔਰ ਜੇ ਇਹ ਬੰਦ ਨਾ ਕੀਤਾ ਜਾਂਦਾ ਤਾਂ ਉਹ ਕੰਮ ਹੋਣਾ ਨਹੀਂ ਸੀ। 100 ਤੇ 34.5 ਮਿਲੀਅਨ ਡਾਲਰ ਜਿਹੜੇ ਆ ਇਹਦੀ ਰਿਪੇਅਰ ਤੇ ਲੱਗੇ ਨੇ, ਪਰ ਉਹ ਕਹਿੰਦੇ ਵੀ ਅਗਲੇ ਸਾਲ, ਯਾਨੀ ਕਿ ਆਹ ਜਿਹੜਾ ਹੁਣ ਵਿੰਟਰ ਆਉਣਾ ਆ ਅਗਲਾ 25 ਦਾ 26 ਵਾਲਾ, ਉਹਦੇ ਵਿੱਚ ਉਹ ਕਹਿੰਦੇ ਵੀ ਇਹ ਜਿਹੜਾ ਪਾਰਕ ਆ ਮੁੜ ਦੁਬਾਰਾ ਖੋਲ੍ਹ ਦਿੱਤਾ ਜਾਏਗਾ ਤੇ ਲੋਕ ਇੰਜੋਏ ਕਰਨਗੇ। ਪਰ ਜਿਹੜੇ ਉਸ ਇਲਾਕੇ ਦੇ ਹੈ ਨੇ ਕਾਉਂਸਲਰ, ਉਹਨਾਂ ਦਾ ਕਹਿਣਾ ਵੀ ਇਹ ਪਾਰਕ ਜੇ ਬੰਦ ਹੋਇਆ ਸੀ, ਇਹਦੇ ਨਾਲ ਲੋਕਾਂ ਨੂੰ ਮੌਕਾ ਮਿਲਿਆ ਸ਼ਹਿਰ ਦੇ ਵਿੱਚ ਹੋਰ ਜਿਹੜੇ ਪਾਰਕ ਹੈਗੇ ਆ ਉਹਨਾਂ ਦੇ ਵਿੱਚ ਜਾਣ ਦਾ ਵੀ, ਉਹਨਾਂ ਨੂੰ ਮਤਲਬ ਐਕਸਪਲੋਰ ਕਰਨ ਦਾ ਮੌਕਾ ਮਿਲਿਆ, ਜਿਹੜਾ ਕਿ ਕਹਿੰਦਾ ਬਹੁਤ ਚੰਗੀ ਗੱਲ ਆ। ਔਰ ਇਹ ਜਿਹੜਾ ਪਾਰਕ ਆ ਇਹ ਹੁਣ ਆਉਂਦੇ ਫਰਵਰੀ ਦੇ ਵਿੱਚ ਖੁੱਲ ਜਾਵੇਗਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।